ਉਹਦੇ ਤੇ ਕਿਸੇ ਇੱਕ ਚੈਨਲ ਦਾ ਠੇਕਾ ਨਹੀਂ ਲਿਆ ਉਹਨਾਂ ਨੇ, ਪਰ ਲੈ ਲਿਆ ਸੀ ਠੇਕਾ 11 ਸਾਲ ਬਾਅਦ। ਬਹਿ ਜਾਓ ਸਰ, ਬਹਿ ਕੇ ਗੱਲ ਕਰਨੀ। 11 ਸਾਲ ਹੋ ਗਏ ਜੀ, ਇੱਕ ਚੈਨਲ ਚਲਾਈ ਜਾਂਦਾ ਜੀ। 21 ਜੁਲਾਈ ਨੂੰ ਖਤਮ ਹੋ ਰਿਹਾ ਐਗਰੀਮੈਂਟ 2023 ਚ, 12 ਚ ਦਿੱਤਾ ਸੀ। ਪਹਿਲੀ ਗੱਲ ਤਾਂ ਇਹ ਹੈ ਜੀ, ਜੇ 5 ਸਾਲ ਤੋਂ ਬਾਅਦ ਵੱਧ ਕਿਸੇ ਵੀ ਦੇਸ਼ ਦੇ ਸੰਵਿਧਾਨ ਮੁਤਾਬਕ ਕਿਸੇ ਵੀ ਸੰਸਥਾ 'ਚ ਇਲੈਕਸ਼ਨ ਨਾ ਹੋਵੇ, ਉਹ ਗੈਰ ਲੋਕਤੰਤਰਿਕ ਹੋ ਜਾਂਦੀ ਹੈ। ਸ਼੍ਰੋਮਣੀ ਕਮੇਟੀ ਦੇ 11 ਸਾਲ ਹੋ ਗਏ ਜੀ, ਇਲੈਕਸ਼ਨ ਹੀ ਨਹੀਂ ਹੋਈਆਂ। ਉਹ ਆਪ ਆਪ ਗੈਰ ਲੋਕਤੰਤਰਿਕ ਨੇ, ਆਪ ਕਾਰਜਕਾਰੀ ਨੇ। ਜਿਹੜੇ ਕੱਲ ਕਾਰਜਕਾਰੀ ਜਥੇਦਾਰ ਸਾਹਿਬ ਨੂੰ ਉਤਾਰ ਰਹੇ ਸੀ, ਆਪ ਕਾਰਜਕਾਰੀ ਨੇ। ਤੇ ਮੈਂ ਕਦੋਂ ਕਹਿਣਾ ਜੀ ਕਿ ਮੇਰੇ ਕਿਸੇ ਚੈਨਲ ਨੂੰ ਦੇ ਦਿਓ? ਨਾ ਮੇਰਾ ਕੋਈ ਚੈਨਲ ਹੈ, ਨਾ ਮੇਰੇ ਰਿਸ਼ਤੇਦਾਰ ਦਾ ਕੋਈ ਮਾਫੀਆ ਹੈ। ਇਸ ਗੱਲ ਤੇ ਤਾਂ ਪੀਟੀਸੀ ਵਾਲਿਆਂ ਨੂੰ, ਪੀਟੀਸੀ ਦੇ ਮਾਲਕਾਂ ਨੂੰ, ਚਲੋ ਛੱਡੋ ਬਾਦਲਾਂ ਨੂੰ, ਉਹਨਾਂ ਨੂੰ ਖੁਸ਼ ਹੋਣਾ ਚਾਹੀਦਾ ਕਿ ਜਿਹੜੀ ਚੀਜ਼ ਪਹਿਲਾਂ ਸਾਨੂੰ ਮੁੱਲ ਮਿਲਦੀ ਸੀ, ਉਹ ਸਾਨੂੰ ਫ੍ਰੀ ਮਿਲਿਆ ਕਰੂਗੀ। ਉਹਨਾਂ ਨੂੰ ਦਿੱਕਤ ਕੀ ਹੈ ਜੀ? ਮੈਂ ਦੱਸਦਾ ਦਿੱਕਤ ਕੀ ਹੈ, ਕਿਉਂਕਿ ਮੈਂ ਕਲਾ ਆਰਟ ਵਾਲੇ ਫੀਲਡ ਨਾਲ ਰਿਲੇਟਡ ਹਾਂ। ਜਥੇਦਾਰ ਸਾਹਿਬ ਨੇ ਵੀ ਹੁਕਮ ਕੀਤਾ ਇੱਕ ਸਾਲ ਪਹਿਲਾਂ, ਕਿਉਂਕਿ ਜਥੇਦਾਰ ਸਾਹਿਬ ਅਪੀਲ ਨਹੀਂ ਕਰਦੇ ਹੁੰਦੇ, ਜਥੇਦਾਰ ਸਾਹਿਬ ਹੁਕਮ ਕਰਦੇ ਆ, ਫਰਮਾਨ ਕਰਦੇ ਆ। ਅਕਾਲ ਤਖਤ ਸਾਹਿਬ ਸਾਡੀ ਸਰਵਉੱਚ ਪਦਵੀ ਹੈ। ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਪਿਛਲੇ ਸਾਲ ਇਹ ਹੁਕਮ ਕੀਤਾ ਸੀ ਐਸਜੀਪੀਸੀ ਨੂੰ ਕਿ ਤੁਸੀਂ ਆਪਣਾ ਚੈਨਲ ਬਣਾਓ ਤੇ ਉਹਦੇ ਤੇ ਗੁਰਬਾਣੀ ਆਉਣੀ ਚਾਹੀਦੀ ਹੈ। ਉਹਦੀ ਕਿਉਂ ਨਹੀਂ ਮੰਨੀ ਜੀ? ਨਹੀਂ ਮੰਨੀ। ਬਣਾ ਲਿਆ ਚੈਨਲ, ਨਹੀਂ ਬਣਨ ਦਿੰਦੇ। ਉਹ ਬੈਠੇ ਨੇ, ਉਹ ਕਹਿੰਦੇ ਨਾ ਇਹ ਸਾਡੇ ਹੈ, ਇਹ ਤੇ ਕਬਜ਼ਾ ਸਾਡਾ ਹੈ। ਮੈਂ ਹੁਣ ਦੱਸਦਾ, ਪੂਰੀ ਦੁਨੀਆ ਇਸ ਵਕਤ ਦੇਖ ਰਹੀ ਹੋਊਗੀ, ਮੈਂ ਦੱਸਦਾ ਇਹ ਪੈਸੇ ਕਿਵੇਂ ਕਮਾਉਂਦੇ ਆ। ਧਾਮੀ ਸਾਹਿਬ ਤਾਂ ਚਲੋ ਉਹਨਾਂ ਦੇ ਪ੍ਰਧਾਨ ਨੇ, ਲਾਏ ਹੋਏ ਨੇ, ਕੱਲ ਨੂੰ ਉਹਨਾਂ ਨੂੰ ਵੀ ਕਹਿ ਦੇਣਗੇ ਕਾਰਜਕਾਰੀ ਸੀ, ਚੱਲ ਵੀ ਤੂੰ। ਉਹ ਕਹਿੰਦੇ ਫ੍ਰੀ ਟੂ ਏਅਰ ਤਾਂ ਹੈਗੀ ਹੈ ਜੀ, ਅਸੀਂ ਕਦੋਂ ਕਿਸੇ ਨੂੰ ਕੁਝ ਕਹਿੰਦੇ? ਫ੍ਰੀ ਟੂ ਏਅਰ ਨਹੀਂ ਹੈਗੀ, ਮੀਡੀਆ ਵਾਲੇ ਬੈਠੇ ਆ। ਜੇ ਫ੍ਰੀ ਟੂ ਏਅਰ ਹੁੰਦੀ, ਬਾਕੀ ਚੈਨਲਾਂ ਤੇ ਕਿਉਂ ਨਹੀਂ ਆਉਂਦੀ? ਕਿ ਉਹ ਬਾਕੀ ਚੈਨਲ ਗੁਰਬਾਣੀ ਨੂੰ ਪਸੰਦ ਨਹੀਂ ਕਰਦੇ, ਜਾਂ ਬਾਕੀ ਚੈਨਲਾਂ ਨੂੰ ਸੁਣਨ ਵਾਲੇ ਦਰਸ਼ਕ ਗੁਰਬਾਣੀ ਨੂੰ ਪਸੰਦ ਨਹੀਂ ਕਰਦੇ? ਫ੍ਰੀ ਟੂ ਏਅਰ ਨਹੀਂ ਹੈਗੀ ਜੀ, ਐਕਸਕਲੂਸਿਵ ਰਾਈਟਸ ਨੇ। ਇਹਨੂੰ ਇੰਗਲਿਸ਼ ਚ ਕਹਿੰਦੇ ਆ ਸਰ ਇੰਟੈਲੈਕਚੁਅਲ ਪ੍ਰਾਪਰਟੀ ਰਾਈਟ।
ਇੰਟੈਲੈਕਚੁਅਲ, ਵਕੀਲ ਬੈਠੇ ਹੋਣਗੇ, ਇੰਟੈਲੈਕਚੁਅਲ ਪ੍ਰਾਪਰਟੀ ਰਾਈਟ ਹੈ ਇਹ ਕਿ ਮੈਂ ਹੀ ਇਸ ਕੰਟੈਂਟ ਦਾ ਮਾਲਕ ਹਾਂ। ਕੰਟੈਂਟ ਹੋ ਗਿਆ ਜੋ ਲਿਖਿਆ ਹੋਇਆ। ਇਹ ਕਿਵੇਂ ਮਾਲਕ ਬਣ ਗਏ ਸਰ? ਗੁਰੂ ਨਾਨਕ ਦੇਵ ਜੀ ਨੇ ਬਾਣੀ ਉਚਰੀ, ਭਗਤਾਂ ਦੀ, ਭੱਟਾਂ ਦੀ ਬਾਣੀ ਹੈ ਵਿੱਚ, ਗੁਰੂ ਅਰਜਨ ਸਾਹਿਬ ਨੇ ਕੰਪਾਈਲ ਕੀਤੀ ਤੇ ਮਾਲਕ ਇਹ ਬਣ ਕੇ ਬਹਿ ਗਏ ਕਿ ਇੰਟੈਲੈਕਚੁਅਲ ਪ੍ਰਾਪਰਟੀ ਰਾਈਟ ਸਾਡੇ ਕੋਲ ਨਹੀਂ। ਨਹੀਂ ਸਰ, ਹੋ ਹੀ ਨਹੀਂ ਸਕਦਾ। ਸੋ ਇਸੇ ਕਰਕੇ ਇਹਨਾਂ ਨੂੰ ਹੁਣ ਦੁੱਖ ਹੋ ਰਿਹਾ, ਕਿਉਂਕਿ ਮੈਨੂੰ ਸਾਰਾ ਪਤਾ ਹੈ ਹੁਣ ਇਹ ਪੈਸੇ ਕਿਵੇਂ ਕਮਾਉਂਦੇ ਨੇ। ਤੁਸੀਂ ਕਹਿੰਦੇ ਨਾ ਜੀ ਗੁਰਬਾਣੀ ਤਾਂ ਜੀ ਬਿਲਕੁਲ ਪੀਟੀਸੀ ਜਿੱਥੇ ਮਰਜ਼ੀ ਲਾ ਲਓ ਜੀ, ਕੋਈ ਐਡ ਨਹੀਂ ਆਉਂਦੀ ਜੀ। ਨਾ ਨਾ, ਉਹਦੇ ਵਾਸਤੇ ਐਡ ਆਉਣਾ ਜ਼ਰੂਰੀ ਨਹੀਂ ਹੁੰਦਾ sir. America, Canada, England, Australia, ਪੂਰੀ ਦੁਨੀਆ 'ਚ ਪੰਜਾਬੀ ਵਸਦੇ ਆ। ਉੱਥੇ ਜੇ ਪੀਟੀਸੀ ਲਵਾਉਣਾ ਹੈ ਆਪਣੇ ਘਰੇ, ਤਿੰਨ ਚਾਰ ਚੈਨਲਾਂ ਦਾ ਪੈਕੇਜ ਹੋਊਗਾ, $54 ਲੱਗਦੇ ਆ ਜੀ ਅਮਰੀਕਾ ਕੈਨੇਡਾ 'ਚ ਜੇ ਪੀਟੀਸੀ ਲਵਾਉਣਾ ਹੈ। ਔਰ ਲਵਾਉਣਾ ਹੀ ਪੈਣਾ ਕਿਉਂਕਿ ਗੁਰਬਾਣੀ ਸੁਣਨੀ ਹੈ। ਗੁਰਬਾਣੀ ਘਰੇ ਚੱਲਦੀ ਹੋਵੇ ਬਰਕਤ ਆਉਂਦੀ ਹੈ ਜੀ, ਹਰੇਕ ਦੇ ਘਰੇ ਚੱਲਦੀ ਹੈ, ਬਹੁਤ ਸਾਰੇ ਬੈਠੇ ਲੋਕ, ਗੁਰਬਾਣੀ ਚੱਲਦੀ ਹੈ ਸ਼ਾਮ ਨੂੰ, ਸਵੇਰੇ ਹੁਕਮਨਾਮਾ, ਅਰਦਾਸ ਸੁਣਦੇ ਆ। ਉਹ $54 ਇੱਕ ਟੀਵੀ ਦਾ ਜੀ, ਦੇਖ ਲਓ ਹੁਣ ਕਿੰਨੇ ਟੀਵੀ ਨੇ ਫਿਰ। ਤੇ ਫਿਰ ਉਸ ਗੁਰਬਾਣੀ ਕਰਕੇ TRP, television rating point, TRP ਵਧ ਜਾਂਦੀ ਹੈ ਜੀ ਕਿ ਜੀ 2 ਘੰਟੇ ਸਵੇਰੇ, 2 ਘੰਟੇ ਸ਼ਾਮ ਨੂੰ ਇਹ ਚੈਨਲ ਲੋਕਾਂ ਵੱਲੋਂ ਦੇਖਿਆ ਗਿਆ, ਉਹਦੇ ਨਾਲ ਵਿਗਿਆਪਨ ਉਹਦੇ ਨਾਲ ਆਉਂਦੇ ਨੇ ਜੀ ਉਸ ਚੈਨਲ ਦੇ ਕਿ ਯਾਰ ਇਹਨਾਂ ਨਾਲ ਗੱਲ ਕਰੋ, ਇਹਨਾਂ ਨੂੰ ਲੋਕ ਦੇਖਦੇ ਆ, ਐਂ ਆਉਂਦੇ ਆ ਜੀ, ਤਾਈਓ ਪਿੱਟਦੇ ਆ ਜੀ। ਹੋਰ ਉਹਨਾਂ ਨੂੰ ਕੀ ਲੋੜ ਹੈ? ਇੰਟੈਲੈਕਚੁਅਲ ਪ੍ਰਾਪਰਟੀ ਰਾਈਟ ਆਪਣੇ ਕੋਲ ਲੈ ਕੇ ਕਹਿੰਦੇ ਨੇ ਫ੍ਰੀ ਟੂ ਏਅਰ ਹੈ। ਕਿਵੇਂ ਫ੍ਰੀ ਟੂ ਏਅਰ ਹੈ? ਜੋ ਅਸੀਂ ਕਹਿ ਰਹੇ ਹਾਂ, ਅਸੀਂ ਇਹ ਕਹਿ ਰਹੇ ਹਾਂ ਕਿ ਉੱਥੇ ਕੈਮਰੇ ਲਿਆਉਣ ਦੀ ਲੋੜ ਨਹੀਂ ਹੈਗੀ ਜੀ। ਦਰਬਾਰ ਸਾਹਿਬ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਹੁੰਦਾ ਹੈ, ਕੀਰਤਨ ਚੱਲਦਾ ਹੈ, ਉੱਥੇ ਕੈਮਰੇ ਨਹੀਂ ਜਾਣਗੇ ਵੀ ਭਗਵੰਤ ਮਾਨ ਨੇ ਕਿਹਾ ਸਾਰਿਆਂ ਨੂੰ ਫ੍ਰੀ ਕਰ ਦਿਓ ਤੇ ਉੱਥੇ ਕੈਮਰਿਆਂ ਦਾ ਹੜ੍ਹ ਆ ਜਾਊਗਾ। ਨਾ ਨਾ ਨਾ, ਕੈਮਰੇ ਉਨੇ ਹੀ ਰਹਿਣਗੇ, 2 3। ਜਿਹੜੀ ਬਾਹਰ ਫੀਡ ਆਊਗੀ ਉਹਨੂੰ ਫੀਡ ਕਹਿੰਦੇ ਜੀ, ਉਹ ਸਾਰਿਆਂ ਵਾਸਤੇ ਫ੍ਰੀ ਕਰ ਦਿਓ। ਜਿਵੇਂ ਕਿ ਆਪਾਂ ਹੁਣ ਇਸ ਵਕਤ ਵਿਧਾਨ ਸਭਾ 'ਚ ਇੱਥੇ ਕੈਮਰੇ ਕਿੰਨੇ ਕਿੰਨੇ ਜੀ, ਪਰ ਸਾਰੇ ਚੈਨਲਾਂ ਤੇ ਲਾਈਵ ਚੱਲ ਰਿਹਾ ਜੀ। ਇੱਥੇ ਕੈਮਰੇ ਵਾਲੇ ਤਾਂ ਨਹੀਂ ਆਏ ਹੋਏ ਨਾ। ਇਸ ਵਕਤ ਨਿਊਜ਼ 18 ਤੇ, ਜ਼ੀ ਤੇ, ABP ਤੇ, ਸਾਰਿਆਂ ਤੇ ਲਾਈਵ ਚੱਲ ਰਿਹਾ। ਇੱਥੇ ਉਹਨਾਂ ਦੇ ਕੈਮਰੇ ਥੋੜੀ ਆਏ ਹੋਏ ਨੇ, ਉਹ ਬਾਹਰ ਖੜੇ ਨੇ। ਹਾਂ, ਨਾਲ ਅਸੀਂ ਇਹ ਕਲੌਜ਼ ਪਾਇਆ ਕਿ ਗੁਰਬਾਣੀ ਤੋਂ ਅੱਧਾ ਘੰਟਾ ਪਹਿਲਾਂ, ਗੁਰਬਾਣੀ ਤੋਂ ਅੱਧਾ ਘੰਟਾ ਬਾਅਦ ਕੋਈ ਐਡ ਨਹੀਂ ਆਊਗੀ, ਤਾਂ ਕਿ ਕੋਈ ਇਹ ਨਾ ਕਹੇ ਕਿ 6:30 ਵਜੇ ਗੁਰਬਾਣੀ ਪ੍ਰਸਾਰਣ ਕਰਦਾ ਮੈਂ, ਚੈਨਲ ਕਹੇ ਕੋਈ, ਮੇਰੇ ਨਾਲ ਇੰਨੇ ਲੱਖ ਲੋਕ ਜੁੜ ਜਾਂਦੇ ਨੇ 6:30 ਵਜੇ, ਇਸ ਕਰਕੇ 6 ਵਜੇ ਤੋਂ ਮੇਰੀਆਂ ਐਡਾਂ ਦੇਣੀਆਂ ਸ਼ੁਰੂ ਕਰ, ਤੇ ਫਿਰ 7, 7:30 ਵਜੇ ਮੈਂ ਖਤਮ ਕਰੂੰਗਾ, ਉਦੋਂ ਵੀ ਲੋਕ ਜੁੜੇ ਰਹਿੰਦੇ ਨੇ, ਮੈਨੂੰ 7:30 ਤੋਂ 8 ਵਜੇ ਤੱਕ ਮੇਰੀਆਂ ਐਡਾਂ ਦੇ। ਜਿਵੇਂ ਸਰ ਕ੍ਰਿਕਟ ਦੇ ਮੈਚ ਹੁੰਦਾ, ਮੈਚ 7:30 ਸ਼ੁਰੂ ਹੁੰਦਾ, 7 ਵਜੇ ਟਾਸ ਹੋ ਜਾਂਦਾ, ਟਾਸ ਤੋਂ ਬਾਅਦ ਤਾਂ ਲਾਈਵ ਹੀ ਚੱਲਦਾ ਨਾ, ਐਡਾਂ ਉਹ 'ਚ ਵੀ ਆਉਂਦੀਆਂ ਨੇ, ਤੇ ਜਦੋਂ ਮੈਚ ਸ਼ੁਰੂ ਹੋ ਜਾਂਦਾ, ਮੈਚ ਖਤਮ ਹੋ ਜਾਂਦਾ, ਫਿਰ ਅੱਧਾ ਘੰਟਾ ਚੱਲਦਾ, ਬਾਅਦ ਚ ਮੈਨ ਆਫ the match, ਇਹ ਉਹ, ਇਹ ਉਵੇਂ ਇਹਨਾਂ ਨੇ ਕਰ ਲਿਆ ਜੀ। ਤੇ ਗੁਰੂ ਸਾਹਿਬ ਦੀ ਬਾਣੀ ਸਰਬ ਸਾਂਝੀ ਹੈ, ਮਨੁੱਖਤਾ ਦੇ ਭਲੇ ਦੀ, ਸਰਬੱਤ ਦੇ ਭਲੇ ਦੀ ਬਾਣੀ ਹੈ। ਜਦੋਂ ਮੈਂ ਇਹ ਕਹਿ ਰਿਹਾ ਕਿ ਸਾਰਿਆਂ ਨੂੰ ਫ੍ਰੀ ਕਰੋ, ਕਹਿੰਦੇ ਜੀ ਭਗਵੰਤ ਮਾਨ ਸਿੱਖਾਂ ਦੇ ਮਾਮਲਿਆਂ 'ਚ ਦਖਲ ਦੇ ਰਿਹਾ। ਜੀ ਅਸੀਂ ਵੀ, ਸਾਨੂੰ ਤਾਂ ਜੇ ਇਕੱਲਾ ਨਿਸ਼ਾਨ ਸਾਹਿਬ ਹੀ ਕਿਤੋਂ ਦੂਰੋਂ ਹੀ ਨਜ਼ਰ ਆ ਜੇ ਨਾ, ਗੁਰਦੁਆਰਾ ਸਾਹਿਬ ਭਾਵੇਂ ਦੂਰ ਹੋਵੇ, ਤਾਂ ਤਾਂ ਵੀ ਮੱਥਾ ਟੇਕਣ ਵਾਲੇ ਬੰਦੇ ਆ ਜੀ। ਅਸੀਂ ਮੱਥਾ ਲੈਣ ਜੋਗੇ ਆ ਕਿਤੇ? ਅਸੀਂ ਤਾਂ ਨਿਮਾਣੇ ਆ ਜੀ। ਮੈਂ ਜਦੋਂ ਵੀ ਕਿਤੇ ਗੁਰਦੁਆਰਾ ਸਾਹਿਬ ਜਾਂਦਾ, ਮੈਂ ਇਹ ਕਹਿਣਾ ਹੁੰਦਾ ਕਿ ਜਿਹੜੇ ਪਹਿਲਾਂ ਲਾਈਨ 'ਚ ਲੱਗੇ ਹੋਏ ਨੇ, ਮੱਥਾ ਉਹ ਟੇਕਣਗੇ ਪਹਿਲਾਂ, ਬਹੁਤਾ ਪ੍ਰੋਟੋਕਾਲ ਨਾ ਕਰਿਆ ਕਰੋ। ਤੇ ਸਰ ਜਦੋਂ ਇਹ ਜਾਂਦੇ ਨੇ, ਤਾਂ ਟੱਬਰ ਜਾਂਦਾ, ਕੀਰਤਨ ਵਾਲੇ ਵੀ ਉੱਠ ਕੇ ਖੜੇ ਹੋ ਜਾਂਦੇ, ਵਾਹਿਗੁਰੂ ਵਾਹਿਗੁਰੂ। ਉਹ ਨਹੀਂ ਹੈਗਾ ਨਾ ਸਿੱਖਾਂ ਦੇ ਮਾਮਲੇ ਦਾ ਦਖਲ ਨਾ। ਸੋ ਅਸੀਂ ਤਾਂ ਜੀ ਜਿਹੋ ਜਿਹੇ ਹੈਗੇ ਆ ਦਿਲੋਂ, ਉਹੋ ਜਿਹੇ ਜ਼ੁਬਾਨੋਂ ਆ। ਅਸੀਂ ਮੌਕਾ ਦੇਖ ਕੇ ਦਾੜ੍ਹੀ ਨਹੀਂ ਖੋਲ੍ਹਦੇ ਸਰ। ਜਿਹੋ ਜਿਹੇ ਹੈਗੇ ਆ, ਹੈਗੇ ਆ। ਇੰਨਾ ਪਤਾ ਸੱਚੇ ਆ। ਬੰਦਾ ਕੋਈ ਨੁਕਸ ਕੱਢ ਕੇ ਦਿਖਾ ਦੇ ਤਾਂ ਮੰਨ ਜਾਂਗੇ। ਇੱਥੇ ਕਦੇ ਐਂ ਕਰ ਲਾ, ਕਦੇ ਐਂ ਕਰ ਲਾ, ਵੋਟਾਂ ਆ ਗਈਆਂ ਐਂ ਕਰ ਲਾ, ਨਹੀਂ ਤਾਂ ਐਂ ਕਰ ਲਾ, ਇਹ ਗੱਲਾਂ ਨੇ। ਸਹੀ ਹੈ। ਸੋ ਇਹਨਾਂ, ਹੁਣ ਮੈਂ ਆਡੀਓ ਵੀ ਪਾਇਆ ਵਿੱਚ ਉਹਦੇ, ਲਓ ਮੈਂ ਤੁਹਾਨੂੰ ਪਹਿਲਾਂ ਪੜ੍ਹ ਕੇ ਸੁਣਾਵਾਂ। ਸਰ, ਮੈਂ ਕੋਈ ਕੱਚੀਆਂ ਗੋਲੀਆਂ ਨਹੀਂ ਖੇਡਿਆ ਹੋਇਆ, ਨਾ ਹੀ ਮੈਂ ਕੋਈ ਬਿਨਾਂ ਤੱਥਾਂ ਤੋਂ ਬੋਲਾਂ। Honorable Supreme Court, while upholding the validity of Haryana Sikh Gurdwara Management Act 2014, dismissed the petition of SGPC and further held that the state would have power to legislate both under entry 28, ਯਾਨੀ ਕਿ 28, of the concurrent list or entry 32 of the state list provided in the seventh schedule of the Constitution of India. This is a state act.
This is not a central act. Dhami ਸਾਹਿਬ ਵਕੀਲ ਨੇ, ਮੈਨੂੰ ਹੱਦ ਹੈ ਕਿੱਥੋਂ ਕੀਤੀ ਹੈ ਵਕਾਲਤ, ਮੈਨੂੰ ਇਹ ਤੇ ਵੀ ਸ਼ੱਕ ਪੈਣ ਲੱਗਿਆ ਹੁਣ। ਆਹ ਤਾਂ ਪੜੋ, it's a state act. Supreme Court ਤੋਂ ਖੁਦ ਐਸਜੀਪੀਸੀ ਆਪਣੀ ਡਿਸਮਿਸ ਕਰਾ ਕੇ ਆਈ ਹੈ ਫਾਈਲ ਕਿ ਸਟੇਟ ਐਕਟ, ਜਾਓ ਇੱਥੋਂ। ਸੋ ਉਹ ਤੋਂ ਬਾਅਦ ਫਿਰ ਦੁਬਾਰੇ ਲਿਖਿਆ 28 ਤੇ 32 ਜਿਹੜੀ ਲਿਸਟ ਹੈ, entry 28 of concurrent list, charities and charitable institution, charitable and religious and the religious institution, ਉਹਦੇ ਬਾਰੇ ਫੈਸਲਾ ਲੈ ਸਕਦੀ ਹੈ ਸਰਕਾਰ। ਮੈਂ ਕੀ ਕਹਿ ਰਿਹਾ ਜੀ, ਮੈਂ ਇਸ ਬਿੱਲ ਦੇ ਵਿੱਚ ਮੈਂ ਪੜ੍ਹ ਕੇ ਸੁਣਾ ਦਿੰਦਾ ਸਰ। ਇਸ ਬਿੱਲ ਦੇ ਵਿੱਚ ਮੈਂ ਕਹਿ ਕੀ ਰਿਹਾ ਜੀ, ਮੈਂ ਇਹਦੇ ਚ ਕੋਈ ਆਪਣੇ ਆਪ ਨੂੰ ਤਾਂ ਰਾਈਟ ਲੈ ਨਹੀਂ ਰਿਹਾ ਕਿ ਮੈਨੂੰ ਰਾਈਟਸ ਦੇ ਦਿਓ। ਮੈਂ ਇਹਦੇ ਵਿੱਚ ਇਹ ਕਹਿ ਰਿਹਾ ਕਿ it shall be the duty of the board, board means SGPC, it shall be, ਇਹ 125 ਏ ਹੈ ਸਰ, ਇਹਨੂੰ 125 ਏ ਮੰਨਿਆ ਜਾਊਗਾ ਜਦੋਂ ਇਹ ਵਿਧਾਨ ਸਭਾ ਦੇ ਵਿੱਚ ਪਾਸ ਹੋ ਗਿਆ। 125 ਏ ਦਾ ਕਲੌਜ਼ 1 ਹੈ ਕਿ it shall be the duty of the board to propagate the teachings of the gurus by making uninterrupted live telecast of Holy Gurbani free of cost without any screen running advertisement, commercials, distortion. Live feed audio and audio as well as video of Holy Gurbani from Shri Harmandir Sahib available free of cost to all media houses, outlets, platforms, channels, etc. Whoever wish to broadcast it for broadcast anywhere, including all over the world. ਤੇ ਸਰ ਨਾਲ ਅਸੀਂ ਇਹ ਵੀ ਕਹਿ ਰਹੇ ਹਾਂ ਕਿ anyone broadcasting Holy Gurbani from Shri Harmandir Sahib shall not run any advertisement at least 30 minutes prior to the start of the broadcast of Gurbani and 30 minutes after the broadcast of Gurbani is over. ਆਹ ਗੱਲ ਕਹਿ ਰਹੇ ਹਾਂ ਸਰ ਕਿ 30 ਮਿੰਟ ਪਹਿਲਾਂ ਨਹੀਂ ਕੋਈ ਐਡ ਆਉਣੀ ਚਾਹੀਦੀ, 30 ਮਿੰਟ ਬਾਅਦ ਚ ਨਹੀਂ ਕੋਈ ਆਉਣੀ, ਤਾਂ ਕਿ ਉਹਨੂੰ ਗੁਰਬਾਣੀ ਜਿਸ ਵੇਲੇ ਪ੍ਰਸਾਰਣ ਹੋ ਰਹੀ ਹੈ ਉਹਨੂੰ ਕੋਈ ਕਮਰਸ਼ੀਅਲ ਆਈਟਮ ਨਾ ਬਣਾ ਸਕੇ ਕਿ ਮੈਂ ਇੰਨੇ ਵਜੇ ਗੁਰਬਾਣੀ ਆਉਂਦੀ, ਤੂੰ ਮੈਨੂੰ ਐਡਾਂ ਇੰਨੇ ਵਜੇ ਦੇ ਦੇ। ਜਦ ਕਿ ਸਰ ਜੋ ਚੈਨਲ ਚੱਲਦਾ ਹੈ ਪੀਟੀਸੀ ਦਾ, ਉਹਦੇ ਉੱਤੇ ਐਡਾਂ ਆਉਂਦੀਆਂ ਸਰ, ਪਹਿਲਾਂ ਹੀ ਐਡਾਂ ਆਉਂਦੀਆਂ ਤੇ ਉਹਦੇ ਉੱਤੇ 2 ਮਿੰਟ ਪਹਿਲਾਂ ਵੀ ਐਡ ਆਉਂਦੀ ਹੈ, ਉਹ ਥੱਲੇ ਰਨਿੰਗ ਚੱਲਦੀਆਂ ਨੇ। ਅਸੀਂ ਉਹ ਤਾਂ ਉਹ ਵੀ ਅਸੀਂ ਤਾਂ ਕਰੇ। ਮੈਂ ਕਾਹਦੇ ਵਾਸਤੇ ਕਰ ਰਿਹਾ ਸਰ? ਮੈਂ ਚਾਹੁੰਦਾ ਕਿ ਗੁਰੂ ਦੀ ਬਾਣੀ ਜਿਹੜੀ ਹੈ ਪੂਰੀ ਦੁਨੀਆ 'ਚ ਫੈਲੇ, ਤੇ ਐਸਜੀਪੀਸੀ ਦਾ ਵੀ ਇਹੀ ਮੋਟਿਵ ਹੈ ਕਿ ਉਹ ਪ੍ਰਚਾਰ ਕਰੇ। ਉਹਨਾਂ ਕੋਲ ਹਜ਼ਾਰਾਂ ਕਰੋੜ ਦਾ ਬਜਟ ਹੈ। ਐਸਜੀਪੀਸੀ ਕਹਿੰਦੀ ਨਾ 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 ਨਾ, ਐ ਥੋੜੀ ਪ੍ਰਚਾਰ ਕਰਨ ਦੇਵਾਂਗੇ ਤੁਹਾਨੂੰ, ਸਾਡੇ ਮੁਤਾਬਕ ਚੱਲੂਗਾ। ਹੁਣ ਪਤਾ ਕੀ ਹੋਣ ਲੱਗਿਆ ਸਰ? ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਮੇਰੇ 32 ਦੰਦ ਨੇ, ਮੇਰੀਆਂ ਗੱਲਾਂ ਸੱਚੀਆਂ ਨੇ। ਹੁਣ ਇਹਨਾਂ ਨੂੰ ਪੰਗਾ ਪਿਆ ਹੋਇਆ। ਇੱਕ ਨਾ ਪੀਟੀਸੀ ਸਿਮਰਨ ਨਾਂ ਦਾ ਚੈਨਲ ਆਉਂਦਾ, ਪੀਟੀਸੀ ਸਿਮਰਨ, ਉਹਨੂੰ ਇਹ ਐਸਜੀਪੀਸੀ ਨੂੰ ਦੇਣ ਲੱਗੇ ਆ। ਹੁਣ ਅਗਲੇ 3-4 ਦਿਨਾਂ 'ਚ ਫੈਸਲਾ ਹੋ ਜਾਊਗਾ, ਮੇਰੇ ਕੋਲੇ ਆ ਗਈ ਰਿਪੋਰਟਾਂ। ਆਫਟਰ ਆਲ ਮੁੱਖ ਮੰਤਰੀ ਹਾਂ ਸਰ। ਪੀਟੀਸੀ ਸਿਮਰਨ ਨੂੰ ਐਸਜੀਪੀਸੀ ਨੂੰ ਦੇ ਕੇ ਕਹਿਣਗੇ ਐਸਜੀਪੀਸੀ ਨੇ ਆਪਣਾ ਚੈਨਲ ਖੋਲ੍ਹਿਆ ਜੀ, ਇਹਨੂੰ ਦੇ ਦਿਓ। ਹੁਣ ਰਿਹਾ ਫੇਰ ਉੱਥੇ ਹੀ, ਰਿਹਾ ਫੇਰ ਉਸੇ ਘਰ 'ਚ ਹੀ। ਇਹਨਾਂ ਨੂੰ ਕੀ ਪ੍ਰੋਬਲਮ ਹੈ? ਕਿਤੇ ਨਾਲ ਲੈ ਕੇ ਜਾਣੇ ਇਹਨਾਂ ਨੇ ਪੈਸੇ? ਕਿਤੇ ਧਰਮਰਾਜ ਨਾਲ ਗੱਲ ਹੋ ਗਈ ਵੀ ਹਾਂ ਤੁਹਾਡੇ ਵਾਲੇ ਆ ਜਾ ਕਰਨਗੇ? ਗੁਰਬਾਣੀ ਹੈ, ਫੈਲਣ ਦੋ ਪੂਰੀ ਦੁਨੀਆ 'ਚ। ਮੈਂ ਗੁਹਾਟੀ ਗਿਆ, ਮੇਰਾ ਇੱਕ ਦੋਸਤ ਹੈਦਰਾਬਾਦ ਤੋਂ ਫੋਨ ਕੀਤਾ, ਉਹ ਗਿਆ ਸੀ, ਆਇਆ ਸੀਗਾ ਐਲਏ ਤੋਂ ਹੈਦਰਾਬਾਦ ਆਇਆ, ਬੈਂਗਲੌਰ ਆਇਆ, ਉਹ ਕੋਈ ਬਿਜ਼ਨਸ ਦੇ ਸਿਲਸਿਲੇ 'ਚ। ਕਹਿੰਦੇ ਯਾਰ ਹੋਟਲ 'ਚ ਮੈਂ ਆਇਆ, 5 ਸਟਾਰ ਹੋਟਲ ਹੈ, ਤੇ ਯਾਰ ਇੱਥੇ ਪੀਟੀਸੀ ਨਹੀਂ ਚੱਲਦਾ, ਤੇ ਮੈਂ ਤਾਂ ਯਾਰ ਬਾਣੀ ਫਿਰ ਕਿੱਥੋਂ ਸੁਣਾ ਮੈਂ? ਗੁਹਾਟੀ ਜਾਂਦੇ ਟੀਵੀ ਤੇ ਨਹੀਂ ਆਉਂਦਾ, ਪਰ ਐ ਸਿੱਧਾ ਹੋਰ ਕੋਈ ਚੈਨਲ ਲਾ ਲਓ। ਇੱਕ ਗੱਲ ਮੈਂ ਆ ਮੀਡੀਆ ਸਾਥੀ ਬੈਠੇ ਨੇ, ਇੱਕ ਗੱਲ ਮੈਂ ਕਹਿ ਦਿੰਦਾ ਸਰ, ਅੱਜ ਮੁਕੱਦਸ ਹਾਊਸ ਦੇ ਵਿੱਚ ਰਿਕਾਰਡ ਤੇ ਜਾਊਗੀ। ਜਿਸ ਦਿਨ ਇਹ 21 ਜੁਲਾਈ ਤੋਂ ਬਾਅਦ ਇਹ ਫ੍ਰੀ ਟੂ ਏਅਰ ਤੇ ਫ੍ਰੀ ਆਫ ਕਾਸਟ ਹੋ ਗਈ ਨਾ ਸਰ, ਤੁਸੀਂ ਜਿਹੜਾ ਮਰਜ਼ੀ ਚੈਨਲ ਲਾਓਗੇ ਨਾ, ਤੁਹਾਨੂੰ ਅੱਗੇ ਗੁਰਬਾਣੀ ਸੁਣਨ ਨੂੰ ਮਿਲੂ। ਖਬਰਾਂ ਲਾ ਲਿਓ, ਭਾਵੇਂ ਕੋਈ ਖੇਡਾਂ ਵਾਲਾ ਲਾ ਲਿਓ, ਜਿਹੜਾ ਮਰਜ਼ੀ ਲਾ ਲਿਓ, ਗੁਰਬਾਣੀ ਮਿਲੂਗੀ ਸਰ। ਮੈਂ ਉਹ ਚਾਹੁੰਦਾ ਕਿ ਜਿਹਦਾ ਚੈਨਲ ਲਾਈਏ ਸਾਡੇ ਗੁਰੂ ਦੀ ਬਾਣੀ ਉੱਥੇ ਹੋਵੇ। ਤੇ ਗੁਰੂ ਸਾਹਿਬ ਨੇ ਬਾਣੀ ਉਦਾਸੀਆਂ ਕਰ ਕਰਕੇ, ਪਹਿਲੀ ਉਦਾਸੀ ਤਾਂ ਹੈ ਹੀ 10 ਸਾਲ ਦੀ ਸੀ, ਉਦਾਸੀਆਂ ਕਰ ਕਰਕੇ ਬਾਣੀ ਉਚਰੀ ਹੈ। ਬਾਬਾ ਮਰਦਾਨਾ ਜੀ ਰਬਾਬ ਚੱਕਦੇ ਸੀ, ਮਰਦਾਨਿਆਂ ਛੇੜ ਰਬਾਬ ਬਾਣੀ ਉਤਰੀ ਹੈ। ਬਾਣੀ ਉਤਰੀ ਹੋਈ ਹੈ, ਇਹ ਕਿਸੇ ਦੀ ਥੋੜੀ ਹੈ। ਇਹਨੂੰ ਕੋਈ ਕਮਰਸ਼ੀਅਲਾਈਜ਼ ਕਰਦੇ ਤਾਂ ਵਪਾਰੀਕਰਨ ਕਰਦੇ ਕੋਈ, ਇਹ ਤੋਂ ਵੱਧ ਕੋਈ ਹੋ ਸਕਦੀ ਹੈ ਜੀ? ਮਤਲਬ ਕਹੀਏ ਤਾਂ ਕਿ ਇਹੋ ਜਿਹਾ ਧੰਦਾ, ਗੋਰਖ ਧੰਦਾ, ਕਿ ਜਿਹੜਾ ਬਾਣੀ ਵੇਚੇ, ਜਿਹੜਾ ਗੁਰਬਾਣੀ ਵੇਚੇ, ਜਿਹੜੀ ਕਿ ਸਾਰਿਆਂ ਲਈ ਹੈ, ਸਭ ਲਈ ਅਵੇਲੇਬਲ ਹੋਣੀ ਚਾਹੀਦੀ ਹੈ। ਸੋ ਇਹਦੇ ਵਿੱਚ ਤਾਂ ਮੈਂ ਇਹੀ ਕਿਹਾ ਕਿ ਭਾਈ ਤੁਸੀਂ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਆਪ ਫੈਸਲਾ ਕਰ ਲੇ ਕੈਮਰੇ ਨਹੀਂ ਬਦਲਣ ਲੱਗੇ, ਉਹ ਇਹਨਾਂ ਨੂੰ ਪਤਾ ਹੀ ਨਹੀਂ, ਅਸਲ 'ਚ ਟੈਕਨੀਕਲ ਨਹੀਂ ਪਤਾ ਇਹਨਾਂ ਨੂੰ। ਕੈਮਰੇ ਕੁਛ ਨਹੀਂ, ਉਹ ਕੈਮਰੇ ਉਹੀ ਹੋਣਗੇ ਬਿਲਕੁਲ ਜਿਵੇਂ ਜਿਵੇਂ ਹੁਣ ਆਪਣੇ ਕੋਲ ਕੈਮਰਾ ਕੋਈ ਨਹੀਂ ਲੱਗਿਆ ਹੋਇਆ ਇੱਥੇ, ਪਰ ਸਾਰੀ ਦੁਨੀਆ ਲਾਈਵ ਦੇਖ ਰਹੀ ਹੈ, ਕਿਉਂਕਿ ਜਿਹੜੇ ਕੈਮਰੇ ਉਹ ਦੋ ਲੱਗੇ ਹੋਏ ਨੇ, ਇੱਧਰ ਲੱਗੇ ਹੋਣ, ਆਹ ਲੱਗਿਆ ਹੋਇਆ, ਬਸ ਸਾਰਾ ਜਦੋਂ ਮਨਪ੍ਰੀਤ ਵਾਲੀ ਜੀ ਬੋਲਦੇ ਆ ਉਹਨਾਂ ਤੇ ਹੋ ਜਾਊਗਾ, ਜਦੋਂ ਮੈਂ ਬੋਲਦਾ ਮੇਰੇ ਤੇ ਹੋ ਜਾਊਗਾ। ਸੋ ਉਹ ਬਾਣੀ ਜਿਹੜੀ ਹੈ ਉੱਥੇ, ਉੱਥੋਂ ਬਾਹਰ ਫੀਡ ਜਿਹੜੀ ਹੈ ਉਹ ਫ੍ਰੀ ਆਫ ਕਾਸਟ ਜਾਵੇ ਤੇ ਸਾਰੇ ਆਡੀਓ ਮੈਂ ਨਾਲ ਕਿਉਂ ਕਿਹਾ ਜੀ, ਸਾਡੇ ਬਹੁਤ ਸਾਰੇ ਪੰਜਾਬੀ ਨੇ ਟੈਕਸੀਆਂ ਚਲਾਉਂਦੇ ਨੇ, Toronto, Vancouver, Melbourne, Sydney taxi driver ਨੇ। ਜਿਸ ਤਰ੍ਹਾਂ ਕਿਹਾ ਕਿ ਜੀਓਗ੍ਰਾਫਿਕਲੀ ਕੋਹਲੀ ਸਾਹਿਬ ਨੇ ਦੱਸਿਆ ਟਾਈਮ ਦਾ ਫਰਕ ਹੁੰਦਾ, ਟਾਈਮ ਜ਼ੋਨ ਦਾ। ਉਹ ਉਸ ਵੇਲੇ ਟੈਕਸੀ ਚਲਾ ਰਹੇ ਹੁੰਦੇ ਨੇ, ਉਸ ਵੇਲੇ ਅਰਦਾਸ ਦਾ ਟਾਈਮ ਹੁੰਦਾ ਹੈ ਜਾਂ ਗੁਰਬਾਣੀ ਚੱਲ ਰਹੀ ਹੁੰਦੀ ਹੈ, ਕੀਰਤਨ, ਉਹ ਨਹੀਂ ਦੇਖ ਸਕਦੇ, ਉਹਨਾਂ ਕੋਲ ਅਵੇਲੇਬਿਲਟੀ ਨਹੀਂ ਹੈਗੀ ਟੀਵੀ ਦੀ, ਤਾਂ ਆਪਣਾ ਰੇਡੀਓ ਲਾ ਲੈਣ ਕੋਈ ਵੀ, ਹਰੇਕ ਰੇਡੀਓ ਨੂੰ ਫ੍ਰੀ। ਟਰੱਕਾਂ ਵਾਲੇ ਮੁੰਡੇ ਨੇ, ਲੌਂਗ ਤੇ ਜਾਂਦੇ ਨੇ, ਉਹਨੂੰ ਲੌਂਗ ਤੇ ਕਹਿੰਦੇ ਆ ਸਰ, ਕੈਲੀਫੋਰਨੀਆ ਤੋਂ ਸ਼ਿਕਾਗੋ, ਟੋਰਾਂਟੋ ਤੋਂ ਸ਼ਿਕਾਗੋ, ਇੰਡੀਆਨਾ, ਇੱਧਰ ਜਾਂਦੇ ਆ, 3 ਦਿਨ ਜਾਣ ਨੂੰ, 3 ਦਿਨ ਆਉਣ ਨੂੰ। ਉਹਨਾਂ ਕੋਲੇ ਸਿਰਫ ਰੇਡੀਓ ਹੁੰਦਾ, ਰੇਡੀਓ ਚੱਲਦੇ ਆ ਉੱਥੇ। ਤਾਂ ਉੱਥੇ ਜੇ ਬਾਣੀ ਸੁਣਨਾ ਚਾਹੁੰਦੇ ਹੋਣ ਤਾਂ ਬਾਣੀ ਸੁਣ ਸਕਦੇ। ਟਰੱਕ ਤੇ ਜਾਂਦੇ ਜਾਂਦੇ ਬਾਣੀ ਸੁਣਨ, ਅਰਦਾਸ ਹੋਵੇ, ਹੋ ਸਕਦਾ ਬਹੁਤ ਸਾਰੇ ਤਾਂ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਨੂੰ ਪਤਾ ਹੋਵੇ ਕਿ ਇੰਨੇ ਵੱਜ ਕੇ ਇੰਨੇ ਮਿੰਟ ਤੇ ਅਰਦਾਸ ਹੁੰਦੀ ਹੈ, ਰੈਸਟ ਏਰੀਏ 'ਚ ਅਸੀਂ ਟਰੱਕ ਰੋਕ ਕੇ ਗੁਰੂ ਸਾਹਿਬ ਦੀ ਅਰਦਾਸ ਦੇ ਵਿੱਚ ਸ਼ਾਮਲ ਹੋ ਸਕਦੇ। ਆਡੀਓ ਤਾਂ ਫਿਰ ਆਡੀਓ ਤੇ ਕਿਉਂ ਨਹੀਂ ਪ੍ਰੋਬਲਮ ਕਰ ਰਹੇ ਸਾਰੇ? ਇੱਕ ਚੀਜ਼ ਨੋਟ ਕਰਿਓ, ਇਹ ਆਡੀਓ ਤੇ ਕਿਉਂ ਨਹੀਂ ਪ੍ਰੋਬਲਮ ਕਰ ਰਹੇ, ਵੀਡੀਓ ਤੇ ਕਰ ਰਹੇ ਨੇ, ਕਿਉਂਕਿ ਚੈਨਲ ਹੈ ਇਹਨਾਂ ਦਾ, ਰੇਡੀਓ ਹੈ ਨਹੀਂ ਇਹਨਾਂ ਦਾ ਜੀ। ਇਹ ਪੰਗਾ। ਆਡੀਓ ਤੇ ਪ੍ਰੋਬਲਮ ਕਰ ਕੋਈ ਪ੍ਰੋਬਲਮ ਨਹੀਂ, ਵੀਡੀਓ ਸਾਡੀ ਹੈ। ਸਰ ਇਹ ਤਾਂ ਨਹੀਂ ਹੋਊਗਾ। ਜਿਸ ਤਰ੍ਹਾਂ ਮੇਰੇ ਸਾਥੀਆਂ ਨੇ ਕਿਹਾ, ਅਸੀਂ ਵੀ ਨਿਮਾਣੇ ਸਿੱਖ ਹਾਂ, ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਧਰਮ ਦੀ ਜਿਹੜੀ ਜੈ ਜੈਕਾਰ ਪੂਰੀ ਦੁਨੀਆ 'ਚ ਹੋਵੇ। ਅੱਜ ਜਿਹੜੇ ਬੱਚੇ ਸਮਝਦਾਰ ਹੋਏ ਨੇ, ਅੱਜ ਜਿਹੜੇ ਬੱਚੇ ਜੰਮੇ ਨੇ, ਉਹਨਾਂ ਨੇ ਹਜੇ ਤਾਂ ਬਾਣੀ ਪੜ੍ਹਨੀ ਹੈ, ਬਾਣੀ ਤੋਂ ਸਿੱਖਿਆਵਾਂ ਲੈਣੀਆਂ ਨੇ, ਪ੍ਰੇਰਿਤ ਹੋਣਾ ਹੈ। ਸੋ ਅਸੀਂ ਇਸ ਕਰਕੇ ਕਿ ਉਹ ਕਿਸੇ ਖਾਸ ਬੰਦੇ ਦਾ ਚੈਨਲ ਹੈ ਤੇ ਉਸ ਬੰਦੇ ਦਾ ਜਾਂ ਉਸ ਪਰਿਵਾਰ ਦਾ ਉਸ ਕਮੇਟੀ ਤੇ ਪ੍ਰਭਾਵ ਹੈ ਤੇ ਉਹਨਾਂ ਦੇ ਚੈਨਲ ਹੀ ਇਹ ਚਲਾਉਣਗੇ, ਇਹ ਨਹੀਂ ਹੋ ਸਕਦਾ। ਪਰ ਮੈਂ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਪੀਟੀਸੀ ਨੂੰ ਕੋਈ ਵਿਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ ਪੀਟੀਸੀ ਨੂੰ ਫ੍ਰੀ ਦੇ ਵਿੱਚ ਐਡ ਜਿਹੜੀ ਹੈ ਉਹ ਫੀਡ ਮਿਲੂਗੀ, ਉਹ ਉਸੇ ਟਾਈਮ ਤੇ ਗੁਰਬਾਣੀ ਚਲਾ ਸਕਦੇ ਨੇ। ਮੈਂ ਉਹਨਾਂ ਨੂੰ ਕਦੋਂ ਰੋਕਦਾ ਜੀ? ਮੈਂ ਤਾਂ ਇਹ ਕਹਿਣਾ ਕਿ ਬਾਕੀਆਂ ਨੂੰ ਵੀ ਸ਼ੁਰੂ ਕਰੋ, ਬਾਕੀਆਂ ਦਾ ਵੀ ਉਨਾ ਹੀ ਉਹਨਾਂ ਦੀ ਆਪਦੀ ਰੀਚ ਹੈ, ਕਿਸੇ ਦੀ ਆਪਣੀ ਰੀਚ ਹੈ। ਕੋਈ ਨਾਰਥ ਇੰਡੀਆ ਚੱਲਦਾ, ਕੋਈ ਸਾਊਥ ਇੰਡੀਆ ਚੱਲਦਾ, ਕੋਈ ਥਾਈਲੈਂਡ ਚੱਲਦਾ ਚੈਨਲ, ਕੋਈ ਇਕੱਲੇ ਕੈਨੇਡਾ ਚੱਲਦਾ, ਕੋਈ ਯੂਕੇ ਚੱਲਦਾ, ਆਪਣੀ ਆਪਣੀ ਰੀਚ ਹੈ ਸਾਰਿਆਂ ਦੀ। ਸੋ ਜਿੱਥੇ ਵੀ ਰੀਚ ਹੋਵੇ ਤੇ ਸਾਡੇ ਗੁਰੂ ਸਾਹਿਬ ਦੀ ਰੀਚ ਉੱਥੇ ਤੱਕ ਜਾਵੇ, ਸਾਡੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਗੁਰਬਾਣੀ ਰਾਹੀਂ ਉੱਥੇ ਤੱਕ ਜਾਣੀਆਂ ਚਾਹੀਦੀਆਂ ਨੇ। ਆਹ ਮਕਸਦ ਹੈ ਜੀ, ਹੋਰ ਕੋਈ ਨਾ ਹੀ ਕੋਈ ਕਦੇ ਨਾ ਤਾਂ ਧਰਮ ਦੇ ਨਾਂ ਤੇ ਅਸੀਂ ਵੋਟਾਂ ਮੰਗਦੇ ਹਾਂ ਸਰ। ਅਸੀਂ ਤਾਂ ਬਿਜਲੀ ਦੇ ਨਾਂ ਤੇ, ਅਸੀਂ ਤਾਂ ਸਕੂਲਾਂ ਦੇ ਨਾਂ ਤੇ, ਮੁਹੱਲਾ ਕਲੀਨਿਕਾਂ ਦੇ ਨਾਂ ਤੇ ਵੋਟਾਂ ਮੰਗਦੇ ਹਾਂ। ਸੁੱਖੀ ਜੀ ਬੈਠੇ ਨੇ, ਸੁੱਖੀ ਜੀ ਬੈਠੇ ਨੇ, ਜਲੰਧਰ ਲੜੇ ਸੀ ਇਲੈਕਸ਼ਨ। ਅਸੀਂ ਤਾਂ ਕਦੇ ਨਹੀਂ ਕਿਹਾ ਕਿ ਕਿਸੇ ਜਾਤੀ ਨੂੰ ਪਾਓ ਜਾਂ ਫਲਾਨੀ ਜਾਤੀ ਜਾਂ ਧਰਮ ਨੂੰ ਪਾਓ ਜਾਂ ਕਰੋ। ਅਸੀਂ ਆਪਣਾ ਪ੍ਰਚਾਰ ਕੀਤਾ, ਇਹਨਾਂ ਨੇ ਆਪਣਾ ਕੀਤਾ। ਲੋਕਤੰਤਰ ਹੈ, ਲੋਕਤੰਤਰ ਨੇ ਹਾਂ ਉਮੀਦ ਸਾਰਿਆਂ ਨੂੰ ਹੁੰਦੀ ਹੈ। ਉਹ ਤਾਂ ਮਸ਼ੀਨਾਂ ਆਖਰੀ ਮਸ਼ੀਨ ਖੋਲ੍ਹਣ ਤੱਕ ਵੀ ਉਮੀਦ ਤਾਂ ਜਾਗਦੀ ਰਹਿਣੀ ਚਾਹੀਦੀ ਹੈ, ਉਮੀਦ ਤੇ ਦੁਨੀਆ ਕਾਇਮ ਹੈ। ਸੋ ਸਾਨੂੰ ਲੋਕਾਂ ਨੇ, ਸਾਡੇ ਲੋਕਾਂ ਨੇ ਕੰਮਾਂ ਨੂੰ ਪਸੰਦ ਕਰ ਲਿਆ। ਸੋ ਅਸੀਂ ਕਦੇ ਕਿਸੇ ਧਰਮ 'ਚ ਕੋਈ ਦਖਲ ਨਹੀਂ ਦਿੰਦੇ। ਅਸੀਂ ਤਾਂ ਚਾਹੁੰਦੇ ਹਾਂ ਸਾਰੇ ਧਰਮ, ਜੇ ਕਿਸੇ ਨੂੰ ਨਿੰਮ ਪੂਜ ਕੇ ਸੰਤੁਸ਼ਟੀ ਮਿਲਦੀ ਹੈ, ਨਿੰਮ ਦੇ ਦਰਖਤ ਨੂੰ ਪੂਜ ਕੇ ਕਿਸੇ ਨੂੰ ਸੰਤੁਸ਼ਟੀ ਮਿਲਦੀ ਹੈ, ਤਾਂ ਮੈਨੂੰ ਕੋਈ ਹੱਕ ਨਹੀਂ ਇਹ ਕਹਿਣ ਦਾ ਕਿ ਤੇਰੇ ਨਿੰਮ ਨਾਲੋਂ ਮੇਰੀ ਟਾਹਲੀ ਜ਼ਿਆਦਾ ਵਧੀਆ। ਉਹਨੂੰ ਨਿੰਮ ਪੂਜ ਕੇ ਸੰਤੁਸ਼ਟੀ ਮਿਲਦੀ ਹੈ, ਮਿਲਣ ਦਿਓ। ਉਹਦੀ ਜਿੱਥੇ ਲੱਗੀ ਹੈ ਤਾਂ ਲੱਗੀ ਰਹਿਣ ਦਿਓ। ਸੋ ਇਸ ਕਰਕੇ ਸਾਡੇ ਕੋਲੇ ਇੱਕ ਸ਼ਬਦ ਗੁਰੂ ਹੈ, ਉਹ ਕਿਸੇ ਹੋਰ ਦੁਨੀਆ ਦੇ ਧਰਮ ਕੋਲੇ ਹੈ ਨਹੀਂ। ਸਾਡੇ ਕੋਲ ਇੱਕ ਸ਼ਬਦ ਗੁਰੂ ਹੈ ਜੋ ਜਿਹਦੇ ਕੋਈ ਵੀ ਅੰਗ ਨੂੰ ਪੜ੍ਹੋਗੇ ਤਾਂ ਵਿਸਥਾਰ ਕਰਨ ਵਾਸਤੇ 2-2 ਮਹੀਨੇ ਲੱਗ ਸਕਦੇ ਨੇ। ਉਹਦਾ ਪ੍ਰਚਾਰ ਪ੍ਰਸਾਰ ਹੋਣਾ ਚਾਹੀਦਾ। 550 ਸਾਲ ਪਹਿਲਾਂ ਲਿਖਿਆ ਗਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਨਾ ਤਾਂ ਉਸ ਵੇਲੇ ਕੋਈ ਫੈਕਟਰੀਆਂ ਹੋਣਗੀਆਂ ਜਿਹੜੀਆਂ ਧੂੰਆਂ ਕਰਦੀਆਂ ਹੋਣਗੀਆਂ, ਨਾ ਕੋਈ ਪਾਣੀ ਡੰਪ ਕਰਦਾ ਹੋਊਗਾ ਥੱਲੇ ਬੋਰ ਲਾ ਕੇ, ਨਾ ਹੀ ਕੋਈ ਸਪਰੇਅ ਕਰਦਾ ਹੋਊ ਮੋਨੋਕ੍ਰੋਟੋਫਾਸ ਦੀ ਉਸ ਵੇਲੇ। ਨਾ, ਉਸ ਵੇਲੇ ਲਿਖਿਆ ਗਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਿੰਨੇ ਬਚਾ ਲਓ, ਹਵਾ, ਪਾਣੀ, ਧਰਤੀ। ਅੱਜ ਅਸੀਂ ਉਹ ਤਿੰਨਾਂ ਨਾਲ ਜੂਝ ਰਹੇ ਹਾਂ ਕਿ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਉਹ ਬਾਣੀ ਜੋ ਰਵਿੰਦਰਨਾਥ ਟੈਗੋਰ ਜੀ ਨੂੰ ਪੁੱਛਿਆ ਗਿਆ ਕਿ ਤੁਸੀਂ ਨੈਸ਼ਨਲ ਐਂਥਮ ਲਿਖਤਾ ਜਨ ਗਣ ਮਨ, ਬਹੁਤ ਵਧੀਆ, ਤੁਸੀਂ ਵਰਲਡ ਐਂਥਮ ਲਿਖ ਦਿਓ, ਤਾਂ ਰਵਿੰਦਰਨਾਥ ਟੈਗੋਰ ਜੀ ਦਾ ਜਵਾਬ ਸੀ ਕਿ ਵਰਲਡ ਐਂਥਮ ਤਾਂ ਆਲਰੇਡੀ ਗੁਰੂ ਨਾਨਕ ਸਾਹਿਬ ਲਿਖ ਗਏ, ਜਿਹੜਾ ਆਰਤ ਆ ਉਹਦੇ ਵਿੱਚ ਲੱਖਾਂ ਪਤਾਲ, ਲੱਖਾਂ ਸੂਰਜ, ਉਹ ਵਰਲਡ ਐਂਥਮ ਤਾਂ ਗੁਰੂ ਨਾਨਕ ਸਾਹਿਬ ਲਿਖ ਗਏ। ਸੋ ਜਿਹੜੀ ਬਾਣੀ ਦੇ ਵਿੱਚ ਵਰਲਡ ਦਾ ਐਂਥਮ ਲਿਖਿਆ ਹੋਇਆ ਤਾਂ ਪੂਰੀ ਵਰਲਡ ਦੇ ਵਿੱਚ ਕਿਉਂ ਨਹੀਂ ਜਾ ਸਕਦੀ ਉਹ? ਇੱਕੋ ਹੀ ਚੈਨਲ ਤੇ, ਇੱਕੋ ਹੀ ਡਿਸ਼ ਤੇ ਜਾਂ ਇੱਕੋ ਹੀ ਇੱਕ ਟੀਵੀ ਤੇ ਕਿਉਂ ਮਹਦੂਦ ਹੈ, ਕਿਉਂ ਰਾਖਵੀਂ ਹੈ? ਗਲਤ ਗੱਲ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਪਵਿੱਤਰ ਗੁਰਬਾਣੀ ਘਰ ਘਰ ਜਾਵੇ। ਜਿੱਥੇ ਵੀ ਬੰਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ ਹੱਥ ਲਾਵੇ, ਮੋਬਾਈਲ ਨੂੰ ਹੱਥ ਲਾਵੇ, ਗੁਰਬਾਣੀ ਆਵੇ, ਟੀਵੀ ਦਾ ਸੁੱਚ ਦੱਬੇ ਗੁਰਬਾਣੀ ਆਵੇ, ਰੇਡੀਓ ਦਾ ਸੁੱਚ ਦੱਬੇ ਗੁਰਬਾਣੀ ਆਵੇ। ਤਾਂ ਮੈਂ ਮਾਨਯੋਗ ਸਪੀਕਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਬਹੁਤ ਹੀ ਪਵਿੱਤਰ ਸਦਨ ਦੇ ਵਿੱਚ ਔਰ ਬਹੁਤ ਹੀ ਪਵਿੱਤਰ ਜਿਹੜਾ ਡਿਬੇਟ ਹੈ ਉਹਦੇ ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ। ਔਰ ਮੈਂ ਆਪਣੇ ਆਪ ਨੂੰ ਵੱਡਭਾਗਾ ਸਮਝਦਾ ਕਿ ਜੇ ਕਿਤੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਇਹ ਬਿੱਲ ਜਿਹੜਾ ਸਰਬਸੰਮਤੀ ਨਾਲ ਪਾਸ ਹੋਵੇ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਲਗਭਗ ਮਹੀਨੇ ਬਾਅਦ ਅਸੀਂ ਸਾਡੀ ਗੁਰੂਆਂ ਦੀ ਜਿਹੜੀ ਗੁਰਬਾਣੀ ਹੈ ਉਹਨੂੰ ਜਿੱਧਰ ਨੂੰ ਮੂੰਹ ਕਰੀਏ ਬਸ ਸਾਨੂੰ ਗੁਰਬਾਣੀ ਸੁਣੇ। ਤੇ ਇਹੀ ਮੈਂ ਤੁਹਾਡੇ ਸਾਹਮਣੇ ਕਹਿਣਾ ਸੀਗਾ। ਔਰ ਮੈਂ ਹੁਣ ਬਿੱਲ ਪਾਸ ਕਰਨ ਸੰਬੰਧੀ ਮੈਂ ਤੁਹਾਡੇ ਤੋਂ ਇਜਾਜ਼ਤ ਵੀ ਲਵਾਂਗਾ ਤੇ ਤੁਸੀਂ ਮੈਨੂੰ ਮੌਕਾ ਦਿੱਤਾ ਬੋਲਣ ਲਈ ਔਰ ਬਹੁਤ ਬਹੁਤ ਤੁਹਾਡਾ ਧੰਨਵਾਦ sir.
Thank you, thank you ਮੁੱਖ ਮੰਤਰੀ ਸਾਹਿਬ। ਪ੍ਰਸ਼ਨ ਹੈ ਕਿ ਸਿੱਖ ਗੁਰਦੁਆਰਾ ਸੋਧਨਾ ਬਿੱਲ 2023 ਤੇ ਤੁਰੰਤ ਵਿਚਾਰ ਕੀਤਾ ਜਾਵੇ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਨੂੰ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਨੂੰ ਨਾ ਕਹਿਣ। ਹਾਂਜੀ ਖਿਆਲੀ ਸਾਹਿਬ, ਅੱਛਾ ਨਾ ਹੈ, ਨਾ ਹੈ ਜੀ, ਨਾ ਪਰ ਠੀਕ। ਮੈਂ ਸਮਝਦਾ ਹਾਂ ਕਿ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਹੁਣ ਸਦਨ ਬਿੱਲ ਤੇ ਕਲਾਜ਼ ਵਾਰ ਵਿਚਾਰ ਕਰੇਗਾ। ਕਲਾਜ਼ 1 ਦੀ ਸਬ ਕਲਾਜ਼ 2। ਪ੍ਰਸ਼ਨ ਹੈ ਕਿ ਕਲਾਜ਼ 1 ਦੀ ਸਬ ਕਲਾਜ਼ 2 ਬਿੱਲ ਦਾ ਹਿੱਸਾ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਨੂੰ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਨੂੰ ਨਾ ਕਹਿਣ। ਮੈਂ ਸਮਝਦਾ ਹਾਂ ਕਿ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਕਲਾਜ਼ 2। ਪ੍ਰਸ਼ਨ ਹੈ ਕਿ ਕਲਾਜ਼ 2 ਬਿੱਲ ਦਾ ਹਿੱਸਾ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਨੂੰ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਨੂੰ ਨਾ ਕਹਿਣ। ਮੈਂ ਸਮਝਦਾ ਹਾਂ ਕਿ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਕਲਾਜ਼ 1 ਦੀ ਸਬ ਕਲਾਜ਼ 1। ਪ੍ਰਸ਼ਨ ਹੈ ਕਿ ਕਲਾਜ਼ 1 ਦੀ ਸਬ ਕਲਾਜ਼ 1 ਬਿੱਲ ਦਾ ਹਿੱਸਾ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਨੂੰ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਨੂੰ ਨਾ ਕਹਿਣ। ਮੈਂ ਸਮਝਦਾ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਸਿਰਲੇਖ। ਪ੍ਰਸ਼ਨ ਹੈ ਕਿ ਸਿਰਲੇਖ ਬਿੱਲ ਦਾ ਸਿਰਲੇਖ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਨੂੰ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਨੂੰ ਨਾ ਕਹਿਣ। ਮੈਂ ਸਮਝਦਾ ਹਾਂ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਮਾਣਯੋਗ ਮੁੱਖ ਮੰਤਰੀ ਜੀ ਬਿੱਲ ਪਾਸ ਕਰਨ ਲਈ ਪ੍ਰਸਤਾਵ ਪੇਸ਼ ਕਰਨ।
ਮਾਨਯੋਗ ਸਪੀਕਰ ਸਾਹਿਬ, ਮੈਂ ਪ੍ਰਸਤਾਵ ਕਰਦਾ ਹਾਂ ਕਿ ਦਾ ਸਿੱਖ ਗੁਰਦੁਆਰਾਜ਼ ਅਮੈਂਡਮੈਂਟ ਬਿੱਲ।